ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਬਾਰਾਂ ਵੱਜ ਗਏ ਆ ਤੇ ਅੱਜ ਦੇਖੋ ਖਲਾਰਾ ਪਾਇਆ ਆ ਮਸ਼ੀਨ ਦਾ। ਇਹ ਨਾ ਉੱਪਰੋਂ ਤਾਂ ਚਲੋ ਸਾਫ਼ ਹੀ ਆ ਵਿੱਚੋਂ, ਪਰ ਆ ਜਦੋਂ ਖੋਲ ਕੇ ਦੇਖਿਆ, ਦੇਖੋ ਵਿੱਚੋਂ ਧਾਗੇ ਕਿੰਨੇ ਨਿਕਲੇ ਇਹਦੇ ਜਮਾ ਹੋਏ। ਏਦਾਂ ਗੰਦ ਨਿਕਲਦਾ ਮਸ਼ੀਨ ਚੋਂ। ਤਾਂ ਹੀ ਕੱਪੜੇ ਨਿਖਾਰਦੀ ਨਹੀਂ ਸੀਗੀ ਮਸ਼ੀਨ ਹੁਣ। ਤਾਂ ਆਹ ਬਹੁਤ ਜ਼ਿਆਦਾ ਗੰਦਾ ਹੋਇਆ ਇਹਦਾ ਆਹ ਝੱਕਰਾ ਜਿਹਾ ਜਿਹੜਾ ਘੁੰਮਦਾ ਹੁੰਦਾ ਆ। ਜਿਹਨਾਂ ਕੱਪੜੇ ਇੰਨਾ ਹੀ ਨਿਖਰਦੇ ਆ ਨਾ, ਕਿਉਂਕਿ ਇਹ ਘੁੰਮਦਾ ਆ ਇਹਦੇ ਵਿੱਚ, ਉਹ ਜਿਹੜੇ ਥੱਲੇ ਲੱਗੇ ਆ ਪਿੱਛੇ ਟਾਇਰ ਜੇ। ਇੰਨੀਆਂ ਗੰਦੀਆਂ ਹੁੰਦੀਆਂ ਮਸ਼ੀਨਾਂ, ਕਿਉਂਕਿ ਕੱਪੜਿਆਂ ਦੀ ਮੈਲ ਮੂਲ ਏਦਾਂ ਸਾਰੇ ਇਹਦੇ ਵਿੱਚ ਜੰਮਦੀ ਆ। ਦੇਖ ਲਾ, ਹਜੇ ਪਾਣੀ ਚੰਗਾ ਹੀ ਛੱਡੀਦਾ, ਪਾਣੀ ਜਦੋਂ ਕੱਪੜੇ ਧੋ ਲਈਦੇ ਆ ਸਾਫ਼ ਪਾਣੀ ਨਾਲ ਸਾਰੇ ਧੋਈਦੀ ਆ, ਪਰ ਫੇਰ ਵੀ ਦੇਖ ਲਾ ਕਿੰਨਾ ਗੰਦ ਨਿਕਲਿਆ। ਆਹ ਧਾਗਿਆਂ ਦਾ ਦੇਖੋ ਢੇਰ, ਹਾਏ ਹਾਏ। ਆਹ ਦੇਖੋ, ਇਹ ਨਹੀਂ ਹੈ ਨਾ ਏਦਾਂ ਤਾਂ ਨੂੰ ਚੱਕਿਆ, ਮੈਂ ਡਰ ਗਈ। ਮੈਂ ਕਿਹਾ ਹਾਏ ਹਾਏ ਆਹ ਕੀ ਆ, ਤੇ ਜਦ ਦੇਖਿਆ ਧਾਗੇ ਹੀ ਧਾਗੇ। ਡੈਡੀ ਆ ਗਿਆ, ਮੇਰੇ ਡੈਡੀ ਨੇ ਆਉਣਾ ਸੀਗਾ ਅੱਜ। ਖੋਲਾਂ ਦਰਵਾਜ਼ਾ, ਖੋਲਦੀ ਆ, ਰੁਕ ਜਾ। ਡੈਡੀ ਸਤਿ ਸ਼੍ਰੀ ਅਕਾਲ। ਬਹੁਤ ਆਪੇ ਆ। ਕਹਿੰਦਾ ਝੂਟੇ ਲੈਣੇ ਮੈਂ, ਪਾਪਾ ਪਿੱਛੇ ਬੈਠੋ। ਹਾਂਜੀ, ਸਮਰ ਦੇ ਪਾਪਾ ਲਾਉਂਦੇ ਪਏ ਆ ਪਾਣੀ ਇੱਧਰ ਬੂਟਿਆਂ ਨੂੰ, ਤੇ ਸਮਰ ਲੱਗਾ ਆ ਨਾਲ ਪਾਣੀ ਦੁਆਲੇ ਐਲਤਾ ਕਰਨ, ਕਦੀ ਗਲਾਸ 'ਚ ਪਾਈ ਜਾਂਦਾ, ਕਦੀ ਬੋਤਲ 'ਚ। ਤੇ ਮੈਂ ਇੱਧਰ ਪਹਿਲਾਂ ਸੀਂਦੀ ਸੀਗੀ ਥੋੜ੍ਹੇ ਜਿਹੇ ਸਲਵਾਰ ਸੀ ਕੇ ਬਸ ਪੌਂਚੇ ਰਹਿ ਗਏ ਬਣਾਉਣ ਵਾਲੇ। ਤੇ ਆਪਾਂ ਹੁਣ ਇੱਧਰ ਲਿਆ ਸੀ ਘੀਆ, ਤੇ ਇਹ ਹੁਣ ਆਪਾਂ ਕੱਟਣ ਲੱਗੇ ਆ। ਕੱਟ ਕੇ ਤਾਂ ਫਿਰ ਮੈਂ ਸਬਜ਼ੀ ਬਣਾਉਂਦੀ ਆ। ਤੇ ਟਾਈਮ ਛੇ ਵੱਜ ਗਏ ਆ ਤੇ ਗਰਮੀ ਬਹੁਤ ਜ਼ਿਆਦਾ ਹੈ, ਇਸ ਕਰਕੇ ਫਿਰ ਪੱਖਾ ਲਾਇਆ। ਇੱਧਰ ਕੱਪੜੇ ਆਪਾਂ ਲਾ ਕੇ ਰੱਖ ਲਏ ਸੀ, ਇਹਨਾਂ ਦੀਆਂ ਤੈਹਾਂ ਲਾਉਣੀਆਂ ਆ। ਤੇ ਬਾਕੀ ਹਜੇ ਟਾਈਮ ਛੇ ਵੱਜੇ ਆ ਤੇ ਜੇ ਰੋਟੀ ਪਾਣੀ ਤੋਂ ਲੱਗੇ ਘੰਟੇ 'ਚ ਆਪਣਾ ਕੰਮ ਨਿਬੜ ਜਾਣਾ ਆ। ਤੇ ਨਹਾ ਨੂਹ ਲਿਆ ਸੀਗਾ ਮੈਂ ਵੀ, ਡੈਡੀ ਚੱਲ ਗਏ ਸੀ ਤੇ ਸਿਰ ਧੋਤਾ ਸੀਗਾ, ਇੱਦਾਂ ਇਕੱਠੇ ਕਰ ਲਏ ਆ ਵਾਲ, ਤੇਲ ਤੂਲ ਤਾਂ ਹਜੇ ਨਹੀਂ ਲਾਇਆ ਹੈਗਾ। ਤੇ ਬਾਕੀ ਚਲੋ ਜੀ ਸਬਜ਼ੀ ਕੱਟ ਲਈਏ ਹੁਣ, ਫੇਰ ਕਰਦੇ ਆਂ ਕੋਈ ਹੋਰ ਕੰਮ ਕਾਰ। ਮੰਮੀ ਲਾਉਣ ਲੱਗੀ ਆ ਜੀ ਹੋਰ ਬੈਂਗਣਾਂ ਦਾ ਬੂਟਾ ਇੱਕ, ਬਾਹਰੋਂ ਪੱਟ ਕੇ ਲਿਆਂਦਾ, ਬਾਹਰ ਲਾਇਆ ਸੀ ਇਹ, ਤੇ ਇਸ ਕਰਕੇ ਇੱਥੇ ਖੂੰਜਾ ਖਾਲੀ ਸੀਗਾ ਤਾਂ।
ਆਦੇ ਇਹਨੂੰ ਫੁੱਲ ਤੁਰੇ ਸੀ ਹੁਣ। ਪਾਣੀ ਪਾਏ ਸੀ।
ਫੁੱਲ ਸਾਰਿਆਂ ਨੂੰ ਤੁਰੇ ਆ, ਉਹ ਵਾਲਿਆਂ ਨੂੰ ਵੀ ਤੁਰੇ ਆ, ਪਰੇ ਜਿਹੜੇ ਲੱਗੇ।
ਹੋਰ ਕੀ ਹੈ, ਜ਼ਰੂਰੀ ਆ ਵੀ ਵਿਚਾਰੇ ਨੂੰ ਇੱਥੇ।
ਕੱਲਾ ਹੀ ਲੱਗਾ ਸੀਗਾ।
ਕੱਲਾ ਹੀ ਸੀ ਵਿਚਾਰਾ ਇਹ।
ਆ ਭਿੰਡੀਆਂ ਪਰ ਬਹੁਤ ਆਪਣੀਆਂ ਉਹ ਆ ਸੰਘਣੀਆਂ ਲੱਗੀਆਂ ਆ।
ਉਹ ਪਤੇ ਗਿੱਲੀਆਂ ਸੀ, ਪਤਾ ਨਹੀਂ ਲੱਗਾ।
ਇਹ ਤਾਂ
ਇੰਨੀਆਂ ਸੰਗਨੀਆਂ ਤਾਂ ਮੈਂ ਲਾਈਆਂ ਨਹੀਂ ਸੀ, ਪਰ ਹੁਣ ਕੀ ਪਤਾ ਕਿੱਦਾਂ ਹੋ ਗਈਆਂ। ਆਹ ਪਾਈਪ ਫੜਾ ਮਾੜਾ ਜਿਹਾ, ਪਾਣੀ ਲਾਵਾਂ ਉਹਨੂੰ ਥੋੜਾ ਜਿਹਾ। ਜੜਾਂ ਨੂੰ ਨਾ ਲਾ, ਜੜਾਂ ਨੂੰ ਲਾਉਂਗਾ ਤਾਂ ਨੰਗੀਆਂ ਹੋ ਗਈਆਂ। ਆਹ ਤੇ ਜੜ ਦੂਰ ਦੂਰ ਕਰਕੇ ਲਾਇਆ ਕਰ।
ਆਹ ਦੇਖ ਲਓ ਜੀ, ਪਾਣੀ ਲਾਉਂਦਾ ਬੂਟਿਆਂ ਨੂੰ, ਬਹੁਤ ਸਿਆਣਾ ਬਣਦਾ ਇਹ। ਮੇਰਾ ਪੁੱਤ ਸਿਆਣਾ ਹੋ ਗਿਆ ਸੀ ਨੇ, ਨਾਲੇ ਆਪਣੇ ਸੂਤ ਪਾਣੀ ਦੇ ਲਾਈ ਜਾਂਦਾ। ਬੂਟਿਆਂ ਨੂੰ ਪਾਣੀ ਲਾ, ਇੱਥੇ ਲਾ, ਇੱਧਰ ਇੱਥੇ ਲਾਓ। ਹਾਂ, ਅੰਦਰ ਵਿੱਚ ਪਾਣੀ ਪਾਓ ਉਹਦੇ। ਚਲੋ ਵੈਰੀ ਗੁੱਡ, ਹਾਂ ਵੈਰੀ ਗੁੱਡ, ਵੈਰੀ। ਉਧਰ ਪਾਣੀ ਲਾ ਦੇ, ਪਾਣੀ ਲਾ ਦੇ ਬੂਟਿਆਂ ਨੂੰ।
ਭਰ ਗਏ।
ਆ ਦੇ ਮੰਮੀ,
ਹਾਂ, ਮੇਰੇ ਸੋਨੂੰ ਤਾਂ ਪਾਣੀ ਲਾਉਂਦਾ ਆ।
ਨਾਲੇ ਆਪਣੇ ਪੈਰ ਧੋਈ ਜਾਂਦਾ, ਨਾਲੇ ਪਾਣੀ ਲਾਈ ਜਾਂਦਾ। ਆ ਦੇ, ਆ ਦੇ, ਉਹ ਛਿੱਟੇ ਜੋ ਪੈਂਦੇ ਮਿੱਟੀ ਦੇ।
ਆ ਜਾ ਇੱਧਰ ਵੀ ਰਹਿੰਦਾ ਪੁੱਤ, ਇੱਧਰ ਆ ਜਾ।
ਉਹ ਤੇ ਲਾ ਕੇ ਆ ਹੁਣ ਉਹ ਉਧਰ।
ਉਹ ਲਾਓ ਉਹਨਾਂ ਨੂੰ, ਉਹਨਾਂ ਨੂੰ ਲਾਓ। ਆ ਜਾ, ਆ ਜਾ, ਛੱਡੋ, ਆ ਜਾ। ਆ ਲੈ ਜੁੱਤੀ, ਜੁੱਤੀ ਫਟਾ ਲਈ।
ਪੁੱਤ ਨਾ ਗੰਦੇ ਕਰ ਪਾਣੀ ਆ ਪੈਰ,
ਇਹਨੂੰ ਲਾਓ ਸਮਰ, ਇਹਨੂੰ ਆ ਜਾ। ਇਹ ਅੱਗੇ ਇਹ ਛੱਡ, ਛੱਡ, ਇੱਧਰ ਲਾ, ਇੱਧਰ ਲਾ, ਚੱਲ ਇੱਧਰ ਫੜ, ਇੱਧਰ ਫੜ, ਇੱਧਰ ਫੜ, ਆ ਫੜ, ਫੜ, ਚੱਲ ਲਾ, ਲਾ ਇਹਨਾਂ ਨੂੰ, ਇੱਧਰ ਲਾ।
ਅੱਗੇ ਨੂੰ ਹੋ। ਛੱਡ ਕਹਿੰਦਾ ਛੱਡ।
ਨਹੀਂ ਹੱਥ ਵੀ। ਚੱਲ ਉਧਰ ਲਾ ਕੰਨ। ਆਹ ਦੇ, ਆਹ ਦੇ।
ਟੈਂਕੀ ਭਰੇ ਗਈ ਨਾਲੇ ਹਨਾ,
ਨਾਲ ਹੀ ਭਰ ਗਈ।
ਦੁਪਹਿਰੇ ਵੀ ਭਰੀ ਸੀਗੀ ਉਹਨਾਂ ਨੇ।
ਮੇਰੇ ਪੁੱਤ ਦੀਆਂ ਮਿਰਚਾਂ ਲੱਗਣ ਲੱਗ ਪਈਆਂ, ਅਮਰੂਦ ਵੀ ਲੱਗਣ ਲੱਗ ਪਏ।
ਹਾਂਜੀ ਜੀ, ਲਓ ਜੀ, ਸਬਜ਼ੀ ਵਗੈਰਾ ਆਪਾਂ ਕੱਟ ਲਈ ਸੀਗੀ, ਥੋੜਾ ਜਿਹਾ ਭਾਂਡੇ ਧੋ ਲਏ ਆ ਤੇ ਥੋੜੇ ਜਿਹੇ ਰਹਿ ਗਏ ਆ, ਕਿਉਂਕਿ ਨਾਲ ਨਾਲ ਮੈਂ ਇੱਧਰ ਤੜਕਾ ਲਗਾ ਰਹੀ ਆ। ਤੇ ਬਸ ਪਿਆਜ਼ ਆਪਣੇ ਉਹ ਹੋ ਗਏ ਆ, ਇਹਦੇ ਵਿੱਚ ਆਪਾਂ ਟਮਾਟਰ ਤੇ ਮਿਰਚਾਂ ਜਿਹੜੀਆਂ ਆ ਉਹ ਪਾ ਦੇਵਾਂਗੇ। ਟਮਾਟਰ ਤਾਂ ਮੈਂ ਉੱਦੇ ਕਰ ਦੇਣਾ ਕੱਟ ਲਏ ਸੀਗੇ ਤੇ ਮਿਰਚਾਂ ਮੈਂ ਉਹਦੇ ਵਿੱਚ ਗ੍ਰਾਈਂਡ ਕਰ ਲਈਆਂ। ਤੇ ਫਟਾਫਟ ਤੜਕਾ ਲਗਾ ਕੇ ਤੇ ਫਿਰ ਮੈਂ ਰੋਟੀ ਬਣਾ ਲਵਾਂ। ਰੋਟੀ ਬਣਾ ਕੇ ਫਿਰ ਵਿਹਲੇ ਆ। ਜੇ ਮੇਰਾ ਦਿਲ ਕੀਤਾ ਤਾਂ ਫਿਰ ਮੈਂ ਦੇਖਦੀ ਹਾਂ, ਸੀਂਦੀ ਹਾਂ। ਤੇ ਇਸ ਵੇਲੇ ਨਾ ਸਾਡੇ ਅੰਦਰ ਅੱਜ ਬਹੁਤ ਜ਼ਿਆਦਾ ਗਰਮੀ ਹੋ ਜਾਂਦੀ ਆ, ਇਸ ਕਰਕੇ ਨਾ ਅੰਦਰ ਵੜਨ ਨੂੰ ਜੀਅ ਨਹੀਂ ਕਰਦਾ। ਅਸੀਂ ਅੱਠ ਸਾਢੇ ਅੱਠ ਵਜੇ ਤੱਕ ਬਾਹਰ ਹੀ ਬੈਠੇ ਬੂਠੇ ਰਹੀਦਾ ਆ, ਪੱਖਾ ਲਾਇਆ ਹੁੰਦਾ, ਉਹਦੀ ਠੰਡੀ ਹਵਾ ਆਉਂਦੀ ਆ। ਸਾਡੇ ਇੱਦਾਂ ਨਾ ਸ਼ਾਮ ਦੇ ਵੇਲੇ ਜਿਹੜਾ ਸੂਰਜ ਆ ਉਹ ਇੱਧਰ ਨੂੰ ਸਾਹਮਣੇ ਦਰਵਾਜ਼ਿਆਂ ਦੇ ਇੱਦਾਂ ਸੇਕ ਪੈਂਦਾ ਆ, ਸਾਹਮਣੇ ਹੁੰਦਾ ਆ, ਉਹਦੇ ਕਰਕੇ ਨਾ ਜਿਹੜੇ ਕਮਰੇ ਆ ਉਹ ਬਹੁਤ ਜ਼ਿਆਦਾ ਤਪਦੇ ਆ ਸ਼ਾਮ ਦੇ ਟਾਈਮ। ਸਵੇਰ ਦੇ ਟਾਈਮ ਬਾਰਾਂ ਇੱਕ ਵਜੇ ਤੱਕ ਠੰਡੇ ਰਹਿੰਦੇ ਆ, ਐਨ ਪੱਖੇ ਦੀ ਹਵਾ ਬਹੁਤ ਵਧੀਆ ਲੱਗਦੀ ਆ। ਜਦੋਂ ਬਾਰਾਂ ਵਜੇ ਤੋਂ ਬਾਅਦ, ਇੱਕ ਵਜੇ ਤੋਂ ਬਾਅਦ ਧੁੱਪ ਸੂਰਜ ਇੱਧਰ ਨੂੰ ਆ ਜਾਂਦਾ ਆ ਤਾਂ ਫੇਰ ਬਹੁਤ ਜ਼ਿਆਦਾ ਤਪਣ ਲੱਗ ਪੈਂਦੇ ਆ। ਤੇ ਬਾਕੀ ਐਤਕੀ ਗਰਮੀ ਬਹੁਤ ਜ਼ਿਆਦਾ ਆ ਤੇ ਪਤਾ ਨਹੀਂ ਕਿੱਦਾਂ ਲੰਘਣੇ ਆ, ਬੱਚਿਆਂ ਨਾਲ ਜ਼ਿਆਦਾ ਔਖਾ ਹੋ ਜਾਂਦਾ ਆ। ਤੇ ਸਮਰ ਵੀ ਸਾਡਾ ਬਹੁਤ ਗਰਮੀ ਮੰਨਦਾ ਆ। ਸਮਰ ਠੀਕ ਆ? ਠੀਕ ਆ? ਨਹੀਂ।
ਠੀਕ ਆ, ਠੀਕ ਆ, ਠੀਕ ਆ।
ਆ ਆ ਗਿਆ ਫੇਰ।
ਚੱਲ ਉਹਦੇ ਨਾਲ ਖੇਲ, ਆਹੋ ਬੈਠ ਤੇ
ਦੀਪੇ ਨਾਲ ਖੇਲ ਲਾ।
ਭੰਗੜਾ ਪਾ ਦੇ, ਭੰਗੜਾ ਪਾ ਦੇ, ਭੰਗੜਾ ਪਾ ਦੇ, ਆਹੋ ਪਾ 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 ਭੰਗੜਾ ਪਾ।
ਸਮਰ, ਸਮਰ।
ਕਿੱਦਾਂ ਬਣਾਉਣੀ ਰੋਟੀ? ਕਿੱਦਾਂ ਬਣਾਉਣੀ ਹੈਂ? ਬੋਲ ਦੇ ਦੇ। ਆ ਕੀ ਲੈਣਾ? ਬੋਲ ਦੇ ਦੇ। ਆਟਾ ਲਾ ਕੇ ਦੇ, ਨਹੀਂ ਤਾਂ ਹੁਣ ਲੈ ਲੈਣਾ। ਆਟਾ ਲਾ ਕੇ ਦੇ।
ਹੋਰ ਮੈਂ ਉੱਧਰ ਕਰਦਾ ਸੀ ਪੱਖਾ।
ਚਲੋ ਚਲੋ ਚਲੋ।
ਜਾਓ ਹੁਣ, ਚਲੋ ਚਲੋ ਹੁਣ ਖੇਡੋ।
ਮੈਨੂੰ ਜੂਸ ਪਿਲਾਇਆ। ਕਿਹਨੇ? ਤੂੰ ਚਪੇੜ ਖਾਣੀ ਵੀਡੀਓ ਸਮਰ ਵੀ ਰੋਟੀ ਪਕਾਉਣ।
ਮੈਂ ਮੰਨੇ ਕੇ ਫੜਾਇਆ, ਮੰਨੇ ਕੇ ਦਿਆ ਤੇ ਚਲ ਸਾਰੇ ਦੇ ਦੇ ਆ।
ਉਹਦੀ ਵੀਡੀਓ ਬਣਾ ਲਓ। ਮੰਮੀ ਇੱਦਾਂ ਬਾਹਰ ਨੂੰ ਲੈ, ਉਹਦੇ ਮੰਮੀ ਲੈ ਗਈ।
ਇੱਥੇ ਗਿਆ, ਲੈ ਜਾ, ਫੜਾਇਆ ਫੜਾਇਆ, ਫੜਾ ਗਿਆ, ਫੜਾ ਗਿਆ। ਆ ਜਾ ਦੇ ਕੇ ਆ, ਜਾ ਦੇ ਕੇ ਆ। ਆ ਬੀਬੀ ਨੂੰ ਫੜਾਇਆ, ਬੀਬੀ ਨੂੰ ਫੜਾਇਆ, ਜਾ ਬੀਬੀ ਨੂੰ ਫੜਾਇਆ। ਆ ਬੂਆ ਲੱਗਾ ਆ, ਚੱਲ ਮੈਂ ਬੂਆ ਖੋਲਦੀ। ਆ ਦੇ ਰੋਂਦੀ ਹੈ। ਆ ਤਾਂ ਕੁੰਡਾ ਹੋਣਾ ਹੀ ਲਾ ਲਿਆ।
ਮੈਂ ਅੰਮਾ ਹੁਣੇ ਲਾਇਆ, ਫੇਰ ਹੀ ਛੱਡੋ। ਆਏ ਰੱਬਾ, ਮੈਨੇ ਖੋਲੀ ਬੀਬੀ ਨੂੰ ਕੁੰਡਾ।
ਵਧੀਆ ਵਧੀਆ ਬੱਚਾ,
ਆਹ ਫੜਾਈ ਉਹ ਮੈਨੂੰ ਬੋਲਚ। ਹਾਂ ਦੇ।
ਚੱਲ ਗਿਆ।
ਦੇਤਾ ਦੇਤਾ, ਭਾਵੇਂ ਪੈਰ 'ਚ ਵੜ ਜਾਂਦੀ ਦਾਤੀ।
ਇਹ ਆ ਲੈ, ਤੇਰੀ ਵੀ ਆ ਗਈ ਫੋਟੋ ਵਿੱਚ। ਸਮਝ ਵੀ ਨੰਗੀ ਹੋਏ। ਕਹਿੰਦਾ ਆ ਕਿਹਦੀ ਫੋਟੋ ਬਣਾਉਂਦੀ? ਮੈਂ ਕਿਹਾ ਲੈ ਤੇਰੀ ਵੀ ਖਿੱਚਦੀ ਆ ਵਿੱਚ।
ਹਾਂਜੀ, ਲਓ ਜੀ, ਰੋਟੀ ਬਣਾ ਲਈ ਆਪਾਂ ਤੇ ਸਬਜ਼ੀ ਵੀ ਆਪਣੀ ਬਣ ਗਈ ਸੀਗੀ ਤੇ ਕੁਛ ਇਸ ਤਰ੍ਹਾਂ ਦੀ ਬਣੀ ਆ ਸਬਜ਼ੀ। ਤੇ ਬਾਕੀ ਆਪਾਂ ਰੋਟੀ ਹਜੇ ਖਾਣੀ ਆ ਕਿਉਂਕਿ ਉਹ ਤੈਨੂੰ ਹਜੇ ਆਇਆ ਨਹੀਂ ਹੈਗਾ ਕੰਮ ਤੋਂ, ਤਾਂ ਸਮਰ ਗਿਆ ਇੱਧਰ ਖੇਡਣ ਤੇ ਰੋਟੀ ਜਰਾ ਕੁ ਠਹਿਰ ਕੇ ਖਾਵਾਂਗੇ। ਤੇ ਆ ਗਿਆ ਆ ਘੁੰਮ ਫਿਰ ਕੇ, ਪਤਾ ਨੀ ਕੀ ਲੈ ਕੇ ਆਇਆ। ਤੇ ਬਾਕੀ ਹੁਣ ਆਪਾਂ ਥੋੜਾ ਟਾਈਮ ਇੱਥੇ ਬਹਿੰਦੇ ਆ, ਪੱਖਾ ਆਪਣਾ ਚੱਲਦਾ ਆ। ਤੇ ਸਮਾਂ ਸਲਵਾਰ ਮੈਂ ਅੱਜ ਸੀਂਤੀ ਸੀਗੀ ਆਹ ਵਾਲੀ, ਇਹ ਹੁਣ ਬਸ ਨਾ ਇਹਦੇ ਉਹ ਰਹਿ ਗਏ ਵਾਲ, ਆਪਾਂ ਪਾ ਲਏ ਸੀ ਸਾਰੇ, ਬੈਲਟ ਜੋੜ ਲਈ ਸੀ ਤੇ ਪੌਂਚਿਆਂ ਨੂੰ ਵੀ ਕੱਪੜਾ ਆਪਾਂ ਇੱਦਾਂ ਚੜਾ ਲਿਆ ਸੀਗਾ ਤੇ ਬਸ ਪੌਂਚੇ ਰਹਿ ਗਏ ਆ ਬਣਾਉਣ ਵਾਲੇ। ਤੁਸੀਂ ਕੀ ਲੈ ਕੇ ਆਏ ਆ ਜੀ? ਸਾਨੂੰ ਵੀ ਦੇ ਦਿਓ ਚੀਜੀ। ਨੋ, ਦੇ ਦੇ ਚੀਜੀ, ਦੇ ਦੇ ਚੀਜੀ, ਇਹ ਚੀਜੀ ਦੇ ਦੇ, ਚੀਜੀ ਦੇ ਦੇ। ਅੱਜ ਨਾ ਸਵੇਰੇ ਸਵੇਰੇ ਬਹੁਤ ਵੱਡਾ ਨੁਕਸਾਨ ਹੋ ਗਿਆ ਸੀਗਾ। ਤੇ ਸਮਰ ਦੇ ਪਾਪ, ਅੱਜ ਮੈਂ ਚਾਦਰ ਆਹ ਵਾਲੀ ਚੇਂਜ ਕੀਤੀ ਸੀਗੀ ਇੱਥੇ ਬੈੱਡ ਦੀ, ਤੇ ਹਨਾ ਮੈਂ ਚਾਦਰ ਵੀ ਕਾਲੀ ਸੀ, ਇਹਨਾਂ ਦੇ ਫੋਨ ਦਾ ਕਵਰ ਵੀ ਕਾਲਾ ਜਿਹਾ ਸੀਗਾ, ਮੈਨੂੰ ਦਿਸਿਆ ਹੈ ਹੀ ਨਹੀਂ ਵੀ ਉੱਤੇ ਫੋਨ ਪਿਆ ਆ, ਸਰਾਣੇ ਸਰੂਣੇ ਥੱਲੇ ਆਇਆ ਸੀ। ਤੇ ਮੇਰੇ ਵਾਲਾ ਫੋਨ ਸਮਰ ਦੇਖਣ ਲੱਗਾ ਸੀ ਕਾਰਟੂਨ, ਤੇ ਮੈਂ ਨਾ ਇਹਨੂੰ ਮੈਂ ਕਿਹਾ ਤੂੰ ਪਰੇ ਨੂੰ ਹੋਇਆ ਸਮਰ, ਵੀ ਮੈਂ ਚਾਦਰ ਉਹ ਚੱਕਣੀ ਆ, ਇਹ ਪਰੇ ਨੂੰ ਹੋ ਗਿਆ। ਫੋਨ ਮੈਂ ਦੇਖਿਆ ਨਹੀਂ, ਇੱਦੀ ਇਕੱਠੀ ਕਰਕੇ ਲੈ ਗਈ, ਸਰਾਣੇ ਵੀ ਲਾ ਲਏ ਹੈਂ, ਲਾ ਲੂ ਕੇ ਇੱਦੀ ਲੈ ਗਈ। ਬਾਹਰ ਜਾ ਕੇ ਝਾੜਨ ਲੱਗੀ, ਮਸ਼ੀਨ ਦੇ ਕੋਲ ਹੀ ਝਾੜਨ ਲੱਗ ਪਈ, ਉਹ ਫੋਨ ਭੜਕ ਕੇ ਮਸ਼ੀਨ ਦੇ ਵਿੱਚ ਡਿੱਗ ਗਿਆ ਤੇ ਉਹ ਡੁੱਬ ਗਿਆ ਵਿੱਚੇ, ਥੱਲੇ ਚਲ ਗਿਆ ਸੀ।
ਮੋਬਾਈਲ ਦਾਦੀ ਕੋਲ ਆ।
ਤੇ ਫੋਨ ਮੁੜ ਕੇ ਚੱਲਿਆ ਨਹੀਂ, ਧੁੱਪੇ ਵੀ ਰੱਖਿਆ, ਬਹੁਤ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਕਿਉਂਕਿ ਕੰਮ ਵੀ ਨਹੀਂ ਚੱਲਦਾ ਹੈਗਾ ਹਜੇ ਤੇ ਇੱਦਾਂ ਔਖੇ ਜਿਹੇ ਹੋਏ ਆ ਇਸ ਕਰਕੇ।
ਦਾਦੀ ਕੋਲ।
ਫਿਰ ਡੈਡੀ ਸੀਗੇ, ਅੱਜ ਡੈਡੀ ਨੂੰ ਛੁੱਟੀ ਸੀਗੀ ਤੇ ਮੰਮੀ ਨੇ ਫੋਨ ਲਿਆ ਸੀਗਾ ਹੋਰ, ਤੇ ਉਹ ਫੋਨ ਪਿਆ ਸੀ ਉਹਨਾਂ ਕੋਲ ਇੱਕ, ਤੇ ਫਿਰ ਉਹ ਦੇ ਕੇ ਗਏ ਡੈਡੀ ਵਿਚਾਰੇ ਆਏ ਦਾ ਗਿਆਰਾਂ ਕੁ ਬਾਰਾਂ ਵਜੇ ਆਏ ਡੈਡੀ, ਤੇ ਆ ਕੇ ਫਿਰ ਉਹ ਨਾਲੇ ਫੋਨ ਲੈ ਕੇ ਆਏ ਤੇ ਫਿਰ ਰੈਸਟ ਰੂਸਟ ਕਰਕੇ ਅਸੀਂ ਕਿਹਾ ਚੱਲ ਜਾਇਓ ਦੁਪਹਿਰਾ। ਫਿਰ ਡੈਡੀ ਚਾਰ ਸਵਾ ਕੁ ਚਾਰ ਇੱਥੋਂ ਤੁਰੇ ਸੀਗੇ, ਤੇ ਫਿਰ ਵੀ ਦੂਰ ਆ ਨਾ ਥੋੜ੍ਹਾ ਜਿਹਾ, ਡੇਢ ਘੰਟਾ ਲੱਗ ਜਾਂਦਾ ਆ ਸਾਡੇ ਪਿੰਡ ਨੂੰ ਜਾਣ ਨੂੰ ਇੱਥੋਂ, ਤੇ ਇਸ ਕਰਕੇ ਸਵੇਰੇ ਸਵੇਰੇ ਤਾਂ ਟੈਨਸ਼ਨ ਜਿਹੀ ਪੈ ਗਈ, ਸਵੇਰੇ ਸਵੇਰੇ ਨੁਕਸਾਨ ਹੋ ਗਿਆ। ਤੇ ਬਾਕੀ ਚਲੋ ਜੋ ਹੋਣਾ ਸੀ ਉਹ ਤਾਂ ਹੋ ਕੇ ਹੀ ਰਹਿਣਾ ਸੀਗਾ। ਤੇ ਸਮਰ ਚੀਜੀ ਦੇ ਦੋ ਤਾਂ ਪੁੱਤ, ਦੇ ਦੋ ਚੀਜੀ। ਉਹ ਨਾਪ ਨੂਪ ਪਏ ਆ ਇੱਧਰ ਕੱਪੜੇ ਉਹ ਸਮਰ ਦਾ ਆ, ਤੇ ਉਹ ਮੈਂ ਜੈਂਪਰ ਵੀ ਕਟਿੰਗ ਕਰਕੇ ਰੱਖਿਆ ਆ, ਬਸ ਇਹ ਹੁਣ ਮੈਂ ਕੱਲ੍ਹ ਦੁਪਹਿਰ ਤੱਕ ਇਹ ਤਿਆਰ ਕਰ ਦੇਣੇ ਆ ਜੇ ਇਹ ਟਿਕਿਆ ਰਿਹਾ ਤਾਂ। ਇਹ ਬਹੁਤ ਵਿੱਚ ਤੇ ਕਹਿ ਦਿੰਦਾ ਮੰਮਾ ਤੋਂ ਹੀ ਜਾਣਾ ਆ, ਜਾਂ ਕਹਿ ਦਿੰਦਾ ਪਾਪਾ ਤੋਂ ਹੀ ਜਾਣਾ ਆ, ਇੱਦਾਂ ਕਰਦਾ ਰਹਿੰਦਾ। ਲੈ ਆ ਦੇਖਿਓ ਨਾਚਾ ਕਿ ਟੀਕਾ ਕਿ ਟੀਕਾ
ਉਹ ਕਹਿੰਦੇ ਦੁੱਧ ਪੀਣਾ ਆ, ਤੇ ਮੈਂ ਕਿਹਾ ਦੁੱਧ ਪੀਣਾ, ਕਹਿੰਦਾ ਆ ਜਾ ਦੁੱਧ।
ਦੁੱਧ ਪੀਏ, ਦੁੱਧ ਪੀਏ। ਆ ਦੇਖ ਕੀ ਲੈਣਾ ਆ, ਏਦਾਂ ਦੇ ਦਿੰਦਾ, ਉਂਗਲੀ ਮੂੰਹ ਚ ਪਾਉਣ ਲੱਗ ਪੈਂਦਾ, ਏਦਾਂ ਕਹਿੰਦਾ ਤਾਂ ਦੁੱਧ ਪੀਣਾ। ਚਲੋ ਦੁੱਧ ਪੀਏ, ਚਲੋ ਚਲੋ ਮੇਰੇ ਪੁੱਤ। ਤੇ ਕਹਿ ਠੀਕ ਆ, ਕਹਿ ਠੀਕ ਆ, ਦੁੱਧ ਪੀਏ, ਦੁੱਧ ਪੀਏ, ਦੁੱਧ ਪੀਏ, ਠੀਕ ਆ ਕਹਿ, ਇੱਕ ਵਾਰ ਕਹਿ ਦੇ ਦੁੱਧ ਪੀਣਾ, ਮਾਮ ਪੀਣਾ।
ਅਹ ਮਾਮਾ ਵੀ ਪੀਣਾ, ਦੁੱਧ ਵੀ ਪੀਣਾ। ਨੇ ਨੇ ਠੀਕ ਆ, ਮਾਮਾ ਲਾ ਦੇਵਾਂ ਠੀਕ ਆ, ਬਾਏ। ਠੀਕ ਆ, ਠੀਕ ਆ, ਬਾਏ। ਠੀਕ ਆ, ਨੇ ਨੇ ਠੀਕ ਆ, ਠੀਕ ਆ, ਠੀਕ ਆ, ਠੀਕ ਆ ਵੀ ਕਹਿ ਦੇ। ਠੀਕ ਆ, ਬਾਏ।
ਬਾਏ।
ਠੀਕ ਆ, ਠੀਕ ਆ, ਬਾਏ।
ਬਾਏ।
ਨੇ
Oh, mama.
ਹਾਂ, ਦਿੰਨੀ ਦਿੰਨੀ।